ਇਸ ਮੌਕੇ ਦੀ ਬਹੁਤ ਵੱਡੀ ਖਬਰ ਗੁਰਦਾਸ ਮਾਨ ਸਾਹਿਬ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਗੁਰਦਾਸ ਮਾਨ ਸਾਹਿਬ ਹੁਣ ਅੱਜ ਕੱਲ੍ਹ ਯੂ ਐਸ ਏ ਦੇ ਟੂਰ ਤੇ ਨੇ ਤੇ ਯੂ ਐਸ ਏ ਦੇ ਟੂਰ ਦੇ ਉੱਪਰ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਵੱਲੋਂ ਮਾਫੀ ਮੰਗੀ ਜਾਂਦੀ ਹੈ, ਭਾਵੁਕ ਹੋ ਜਾਂਦੇ ਨੇ। ਜ਼ਿਕਰਯੋਗ ਹੈ ਕਿ ਪੰਜ ਸਾਲ ਪਹਿਲਾਂ ਕੈਨੇਡਾ ਦੇ ਸ਼ੋਅ ਦੇ ਵਿੱਚ ਉਹਨਾਂ ਦਾ ਵਿਰੋਧ ਕੀਤਾ ਗਿਆ ਸੀ ਤੇ ਵਿਰੋਧ ਕਾਫੀ ਜ਼ਿਆਦਾ ਕੀਤਾ ਗਿਆ ਸੀ। ਉਸ ਵਿਰੋਧ ਦੇ ਵਿੱਚ ਗੁਰਦਾਸ ਮਾਨ ਸਾਹਿਬ ਵੀ ਕੁਝ ਬੋਲੇ ਸੀ ਤੇ ਹੁਣ ਉਹਨਾਂ ਨੇ ਨਿੱਜੀ ਇੰਟਰਵਿਊ ਦੇ ਵਿੱਚ ਕਿਹਾ ਹੈ ਕਿ ਮੈਨੂੰ ਮਾਫ ਕਰ ਦਿਓ, ਪੰਜਾਬੀ ਅਕਸਰ ਹੀ ਗੱਲ ਨੂੰ ਛੇਤੀ ਭੁੱਲ ਜਾਂਦੇ ਨੇ ਤੇ ਮੁਆਫ ਕਰ ਦਿੰਦੇ ਨੇ। ਮੈਂ ਵੀ ਇਸ ਪੰਜਾਬੀ ਮਿੱਟੀ ਦਾ ਹੀ ਹਿੱਸਾ, ਮੈਂ Punjab ਦੀ ਸੇਵਾ ਕੀਤੀ ਹੈ, ਮੈਂ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ, ਮੈਨੂੰ ਮਾਫ ਕਰ ਦਿਓ, ਮੈਂ ਹੁਣ ਇਹਨਾਂ ਗੱਲਾਂ ਚੋਂ ਨਿਕਲਣਾ ਚਾਹੁੰਦਾ ਹਾਂ। ਉਹਨਾਂ ਕਿਹਾ ਹੈ ਕਿ ਲਗਾਤਾਰ ਮੇਰਾ ਵਿਰੋਧ ਹੁੰਦਾ ਆ ਰਿਹਾ ਹੈ, ਪਰ ਮੈਂ ਕਿੰਨਾ ਟਾਈਮ ਵੀ ਬਿਤਾਇਆ ਉਹ ਪੰਜਾਬੀ ਮਾਂ ਬੋਲੀ ਨਾਲ ਬਿਤਾਇਆ, ਪੰਜਾਬੀ ਮਾਂ ਬੋਲੀ ਦੀ ਸੇਵਾ ਲਈ ਬਿਤਾਇਆ। ਤੇ ਉਹਨਾਂ ਨੇ ਨਿੱਜੀ ਚੈਨਲ ਤੇ ਇਹ ਵੀ ਕਿਹਾ ਕਿ ਜੋ ਵੀ ਕੋਈ ਘਟਨਾ ਵਾਪਰੀ ਸੀ ਉਸ ਘਟਨਾ ਨੂੰ ਹੁਣ ਭੁੱਲ ਜਾਣਾ ਹੀ ਚਾਹੀਦਾ ਹੈ। ਪੰਜਾਬੀ ਅਕਸਰ ਇਸ ਤਰ੍ਹਾਂ ਦੀਆਂ ਘਟਨਾਵਾਂ ਭੁੱਲ ਜਾਂਦੇ ਨੇ, ਪਤਾ ਨਹੀਂ ਮੇਰੇ ਨਾਲ ਕੀ ਇਹਨਾਂ ਦਾ ਮੁਫਾਦ ਚੱਲ ਰਿਹਾ ਹੈ ਕਿ ਮੈਨੂੰ ਮਾਫ ਨਹੀਂ ਕਰ ਰਹੇ।